ਬਹੁਤ ਹੀ ਬਹੁਤ ਹੀ ਪਰਮ ਤੇ ਸਤਿਕਾਰਯੋਗ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ ਇਸ ਪਵਿੱਤਰ ਧਰਤੀ ਚੀਮਾ ਸਾਹਿਬ ਔਰ ਆਸੇ-ਪਾਸੇ ਦੇ ਇਲਾਕਿਆਂ ਦੇ ਮੇਰੇ ਸਾਰੇ ਹੀ ਸਤਿਕਾਰਯੋਗ ਮੇਰੇ ਪਿਤਾ ਸਮਾਨ ਬਜ਼ੁਰਗ, ਮੇਰੀਆਂ ਮਾਂ ਸਮਾਨ ਮਾਤਾਵਾਂ, ਭੈਣਾਂ, ਨੌਜਵਾਨ ਸਾਥੀ ਵੀਰ, ਸਟੇਜ ਉੱਤੇ ਵਿਰਾਜਮਾਨ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਸਾਡੇ ਭੈਣ ਜੀ, ਮੇਰੇ ਵੀਰ ਬੀਰਬਲ ਹੋਣੀ, ਮੇਰੇ ਵੀਰ ਗੀਤੀ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ, ਸਾਰੇ ਦੇ ਸਾਰੇ ਐਮਸੀ ਸਾਹਿਬਾਨ, ਐਸਡੀਐਮ ਸਾਹਿਬ ਔਰ ਸਾਰੇ ਹੀ ਉੱਘੀਆਂ ਸ਼ਖਸੀਅਤਾਂ, ਸਾਥੀਓ, ਸਾਰੇ ਫਤਿਹ ਕਰੋ ਪ੍ਰਵਾਨ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸਾਥੀਆਂ ਨੂੰ, ਸੰਗਤਾਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਸਾਥੀਓ, ਮੇਰੇ ਵੀਰੋ, ਹਾਜ਼ਰੀਨ, ਮੇਰੇ ਤੋਂ ਪਹਿਲਾਂ ਮੇਰੇ ਬਹੁਤ ਹੀ ਦੋਨੋਂ ਸਤਿਕਾਰਯੋਗ ਬੁਲਾਰਿਆਂ ਨੇ ਬੜੇ ਵਿਸਤਾਰ ਦੇ ਵਿੱਚ ਗੱਲ ਕੀਤੀ ਹੈ ਔਰ ਧੰਨਵਾਦ ਕੀਤਾ ਹੈ ਮੇਰਾ ਕਿ ਜੋ ਡਿਵੈਲਪਮੈਂਟ ਦੇ ਕੰਮ ਪਿਛਲੇ ਸਾਢੇ ਤਿੰਨ ਸਾਲ ਦੇ ਵਿੱਚ ਹੋਏ ਨੇ, ਉਹਦੇ ਲਈ ਮੇਰਾ ਧੰਨਵਾਦ ਹੈ ਜਿਹੜਾ ਉਹ ਕੀਤਾ ਗਿਆ ਹੈ। ਜਿੱਥੇ ਤੁਸੀਂ ਮੇਰਾ ਧੰਨਵਾਦ ਕੀਤਾ, ਉਹਦੇ ਲਈ ਮੈਂ ਮੋੜਵਾਂ ਤੁਹਾਡਾ ਧੰਨਵਾਦ ਕਰਦਾ, ਕਿਉਂਕਿ ਇਹਦੇ ਅਸਲੀ ਹੱਕਦਾਰ ਤਾਂ ਤੁਸੀਂ ਹੋ। ਜੇ ਤੁਸੀਂ ਸਾਰਿਆਂ ਨੇ ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਐਡਾ ਵੱਡਾ ਪਿਆਰ, ਮਾਣ, ਸਤਿਕਾਰ, ਸਾਥ, ਸਹਿਯੋਗ ਦੇ ਕੇ ਇੰਨੇ ਜੋਗਾ ਨਾ ਕੀਤਾ ਹੁੰਦਾ ਤੇ ਨਾ ਅੱਜ ਆ ਕੰਮ ਹੁੰਦੇ ਤੇ ਨਾ ਤੁਸੀਂ ਮੇਰਾ ਧੰਨਵਾਦ ਕਰਦੇ। ਸੋ ਭਾਈ, ਤੁਹਾਡਾ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਆ। ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ ਪਵਿੱਤਰ ਧਰਤੀ ਹੈ ਤੇ ਮੈਂ ਸਮਝਦਾ ਕਿ ਇਹ ਧਰਤੀ ਤਾਂ ਉਹ ਕੁਝ ਡਿਜ਼ਰਵ ਕਰਦੀ ਹੈ, ਉਹ ਚੀਜ਼ਾਂ ਕਿ ਜਿਹੜੀਆਂ ਪੂਰੇ ਇਲਾਕੇ ਦੇ ਵਿੱਚ ਨਾ ਹੋਣ। ਇਹ ਧਰਤੀ ਤਾਂ ਉਹ ਕੁਝ ਡਿਜ਼ਰਵ ਕਰਦੀ ਹੈ ਕਿ ਡਿਵੈਲਪਮੈਂਟ ਹੈ ਜਿਹੜੀ, ਕਿਉਂਕਿ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ ਜੋ ਦੇਣ ਰਹੀ ਹੈ ਦੇਸ਼ ਨੂੰ, ਕੌਮ ਨੂੰ, ਸਮਾਜ ਨੂੰ, ਉਹਨੂੰ ਸ਼ਬਦਾਂ ਔਰ ਸਮੇਂ ਦੇ ਵਿੱਚ ਸੀਮਿਤ ਨਹੀਂ ਕੀਤਾ ਜਾ ਸਕਦਾ। ਏਡੀ ਵੱਡੀ ਸ਼ਖਸੀਅਤ ਸੀਗੇ ਤੇ ਬਦਕਿਸਮਤੀ ਰਹੀ ਕਿ ਪਿਛਲਾ ਲੰਬਾ ਸਮਾਂ ਉਹਨਾਂ ਦੇ ਨਾਂ ਦੇ ਉੱਪਰ ਰਾਜਨੀਤੀ ਤਾਂ ਬਹੁਤ ਹੋਈ, ਵੋਟਾਂ ਬਹੁਤ ਲਈਆਂ ਗਈਆਂ, ਪਰ ਉਹਨਾਂ ਦੇ ਨਾਮ ਦੇ ਉੱਪਰ ਇਸ ਪਵਿੱਤਰ ਧਰਤੀ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਸੀਗੇ, ਉਹਨਾਂ ਤੋਂ ਅੱਖੋਂ ਪਰੋਖਿਆ ਜਿਹੜਾ ਇਸ ਨਗਰ ਨੂੰ ਕੀਤਾ ਜਾਂਦਾ ਰਿਹਾ। ਮੈਨੂੰ ਜਦੋਂ ਤੁਸੀਂ ਸਾਰਿਆਂ ਨੇ ਮੌਕਾ ਦਿੱਤਾ ਤੇ ਮੈਂ ਇੱਕੋ ਗੱਲ ਕਹਿਣਾ, ਇੱਕੋ ਗੱਲ ਦੀ ਗੁੜਤੀ ਜਿਹੜੀ ਮਿਲੀ ਆ ਆਪਣੇ ਪਿਤਾ ਸਵਰਗੀ ਬਾਊ ਭਗਵਾਨ ਦਾਸ ਜੀ ਅਰੋੜਾ ਤੋਂ, ਜਿਨ੍ਹਾਂ ਦਾ ਤੁਸੀਂ ਮੇਰੇ ਪਿਤਾ ਜੀ ਉਹਨਾਂ ਦਾ ਬਹੁਤ ਸਾਥ ਦਿੱਤਾ ਬਾਨਵੇਂ ਦੇ ਵਿੱਚ, ਸਤਾਨਵੇਂ ਦੇ ਵਿੱਚ, ਤੇ ਫਿਰ ਉਹਨਾਂ ਤੋਂ ਬਾਅਦ ਮੇਰਾ ਸਾਥ ਦੇ ਰਹੇ, ਤੇ ਮੈਂ ਉਹਨਾਂ ਤੋਂ ਇੱਕੋ ਗੱਲ ਸਿੱਖੀ ਹੈ, ਇੱਕੋ ਗੁੜਤੀ ਮਿਲੀ ਹੈ ਕਿ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ। ਜਦੋਂ ਤੁਸੀਂ ਸਾਰਿਆਂ ਨੇ ਇੰਨੀ ਮਿਹਨਤ ਦੇ ਨਾਲ ਇੱਕ ਪਚੱਤਰ ਸਾਲਾਂ ਦਾ ਰਿਕਾਰਡ ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ Punjab ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸੁਨਾਮ ਨੇ, ਚੀਮੇ ਨੇ ਬਣਾ ਦਿੱਤਾ, ਤੇ ਫਿਰ ਮੈਂ ਸਮਝਦਾ ਕਿ ਮੇਰਾ ਵੀ ਹੱਕ ਔਰ ਡਿਊਟੀ ਬਣਦੀ ਸੀਗੀ ਕਿ ਮੈਂ ਵੀ ਰਿਕਾਰਡ ਤੋੜਾਂ ਵਿਕਾਸ ਦੇ ਕੰਮਾਂ ਦੇ। ਤੇ ਉਹ ਅੱਜ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਤੁਹਾਡੇ ਆਸ਼ੀਰਵਾਦ ਦੇ ਨਾਲ, ਅੱਜ ਜਿਵੇਂ ਮੇਰੇ ਵੀਰ ਮਨਪ੍ਰੀਤ ਜੀ ਹੋਣੀ ਔਰ ਭੀਮ ਜੀ ਹੋਣੀ ਦੱਸ ਕੇ ਗਏ ਨੇ ਕਿ ਤਕਰੀਬਨ ਅਠੱਤਰ ਕਰੋੜ ਰੁਪਏ ਦੇ, ਅਠਾਹਠ ਕਰੋੜ ਰੁਪਏ ਦੇ ਕੰਮ ਨੇ ਜਿਹੜੇ ਉਹ ਆਲਰੇਡੀ ਚੀਮਿਆਂ ਦੇ ਵਿੱਚ ਹੋ ਚੁੱਕੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਹੋਣ ਜਾ ਰਹੇ ਨੇ। ਸਾਥੀਓ, ਮੇਰੇ ਵੀਰੋ, ਮੈਂ ਇਹ ਮੰਨ ਕੇ ਚੱਲਦਾ ਕਿ ਜੇ ਨੀਅਤ ਸਾਫ਼ ਹੋਵੇ, ਨੀਤੀ ਸਾਫ਼ ਹੋਵੇ, ਤੇ ਇਹੋ ਜਿਹਾ ਕੋਈ ਕੰਮ ਨਹੀਂ ਹੁੰਦਾ ਹੈਗਾ ਜਿਹੜਾ ਕਿ ਹੋ ਨਾ ਸਕਦਾ ਹੋਵੇ। ਆ ਮੇਰੇ ਤੋਂ ਆ ਹੁਣੇ ਥੋੜੀ ਦੇਰ ਪਹਿਲਾਂ ਪੱਤਰਕਾਰ ਵੀਰ ਪੁੱਛ ਜਾ ਰਹੇ ਸੀਗੇ ਕਿ ਜੀ ਬੱਸ ਸਟੈਂਡ ਲੋਕਾਂ ਦੀ ਸੱਤਰ ਸਾਲਾਂ ਦੀ ਮੰਗ ਸੀਗੀ, ਤੇ ਤੁਸੀਂ ਇਹ ਦੇਖੋ ਕਿ ਪਿਛਲੀਆਂ ਸਰਕਾਰਾਂ ਦੇ ਸਮੇਂ ਜਾਂ ਤਾਂ ਕੰਮ ਕਰਨ ਦੀ ਨੀਅਤ ਨਹੀਂ ਸੀਗੀ ਜਾਂ ਦੂਰ ਅੰਦੇਸ਼ੀ ਨਹੀਂ ਸੀਗੇ ਤੇ ਬੱਸ ਸਟੈਂਡ ਬਣਾਤਾ ਇੱਥੋਂ ਤਕਰੀਬਨ ਦੋ ਕਿਲੋਮੀਟਰ, ਡੇਢ ਕਿਲੋਮੀਟਰ ਦੂਰ। ਬੱਸ ਸਟੈਂਡ ਹਮੇਸ਼ਾ ਉਹੋ ਜਿਹੀ ਥਾਂ ਦੇ ਉੱਪਰ ਚਾਹੀਦਾ ਤਾਂ ਕਿ ਹਨੇਰੇ ਸਵੇਰੇ ਜੇ ਕੋਈ ਸਾਡੀ ਧੀ ਭੈਣ ਨੇ ਬੱਸ ਫੜਨੀ ਹੋਵੇ ਜਾਂ ਉਤਰਨਾ ਹੋਵੇ ਤੇ ਉਹ ਘੱਟੋ ਘੱਟ ਤੁਰ ਕੇ ਆਪਦੇ ਘਰ ਨੂੰ ਜਾ ਸਕਦੀ ਹੋਵੇ, ਇਕੱਲੀ ਜਾ ਸਕਦੀ ਹੋਵੇ। ਉਹਨੂੰ ਉਹਨੂੰ ਇੰਨੀ ਦੂਰ ਨਹੀਂ ਲੈ ਕੇ ਜਾਇਆ ਜਾ ਸਕਦਾ ਬੱਸ ਸਟੈਂਡ ਨੂੰ ਕਿ ਇੰਨੀ ਦੂਰ ਨਹੀਂ ਲਿਜਾਇਆ ਜਾ ਸਕਦਾ ਕਿ ਉਹਦੇ ਨਾਲ ਲੋਕਾਂ ਨੂੰ ਸਹੂਲਤ ਦੀ ਬਜਾਏ ਉਹ ਮੁਸ਼ਕਿਲ ਦਾ ਦਾ ਸਬੱਬ ਹੈ ਜਿਹੜਾ ਉਹ ਬਣ ਜੇ। ਪਰ ਉਹ ਬਣਾ ਦਿੱਤਾ, ਪਤਾ ਨਹੀਂ ਕੀ ਸੋਚ ਕੇ ਬਣਾਇਆ, ਤੇ ਉਹ ਭੂਕ ਦੀਆਂ ਟਰਾਲੀਆਂ ਤੇ ਅਵਾਰਾ ਪਸ਼ੂਆਂ ਦਾ ਅੱਡਾ ਜਿਹੜਾ ਉਹ ਬਣ ਚੁੱਕਿਆ ਸੀਗਾ। ਤੇ ਜਦੋਂ ਸਰਕਾਰ ਬਣੀ ਉਹਦੀ ਉਸੇ ਹਫ਼ਤੇ ਦੇ ਵਿੱਚ ਵਿੱਚ ਇੱਥੇ ਮੌਜੂਦਾ ਉਸ ਸਮੇਂ ਦੇ ਪ੍ਰਸ਼ਾਸਨ ਦੇ ਨਾਲ, ਡੀ ਸਾਹਿਬ ਉਹਨਾਂ ਦੇ ਨਾਲ, ਸਾਰੀ ਟੀਮ ਦੇ ਨਾਲ ਦੌਰਾ ਕੀਤਾ ਤੇ ਫੈਸਲਾ ਕੀਤਾ ਕਿ ਉਸ ਥਾਂ ਨੂੰ ਸਬ ਤਹਿਸੀਲ ਕੰਪਲੈਕਸ ਬਣਾਇਆ ਜਾਏਗਾ ਤੇ ਸਾਰੇ ਸਾਰੇ ਜਿਹੜੇ ਰੈਵਨਿਊ ਦੇ ਨਾਲ, ਮਾਲ ਮਹਿਕਮੇ ਦੇ ਨਾਲ ਸੰਬੰਧਿਤ ਦਫ਼ਤਰ ਨੇ ਉਹ ਉੱਥੇ ਲਿਜਾਏ ਜਾਣਗੇ। ਉਹ ਵੀ ਬੜਾ ਵੱਡਾ ਟਾਸਕ ਸੀਗਾ ਕਿਉਂਕਿ ਜਗ੍ਹਾ ਕਿਸੇ ਹੋਰ ਮਹਿਕਮੇ ਦੀ ਸੀ, ਬਣਾਉਣਾ ਕਿਸੇ ਹੋਰ ਨੇ ਸੀਗਾ, ਵਰਤੋਂ ਕਿਸੇ ਹੋਰ ਨੇ ਕਰਨੀ ਸੀਗੀ। ਉਹ ਕੰਪਲੀਟ ਹੋਇਆ ਤੇ ਹੁਣ ਉਸ ਤੋਂ ਮਗਰੋਂ ਬੱਸ ਸਟੈਂਡ ਹੈ ਜਿਹੜਾ, ਬੱਸ ਸਟੈਂਡ ਹਮੇਸ਼ਾ ਅੱਡੇ ਦੇ ਉੱਪਰ ਚਾਹੀਦਾ ਤਾਂ ਕਿ ਧੀਆਂ ਭੈਣਾਂ ਨੂੰ, ਸਵਾਰੀਆਂ ਨੂੰ ਸੌਖ ਰਹੇ। ਜੇ ਬੱਸ ਫੜਨ ਲੱਗੇ ਹੀ ਸੌ ਡੇਢ ਸੌ ਰੁਪਇਆ ਲੱਗੇ ਜਾਂ ਪੰਜਾਹ ਰੁਪਏ ਲੱਗੇ ਸਵਾਰੀ ਦੇ, ਤੇ ਰਾਤ ਨੂੰ ਹਨੇਰੇ ਸਵੇਰੇ ਸਵਾਰੀ ਜਾ ਨਹੀਂ ਸਕਦੀ ਹੈਗੀ, ਧੀਆਂ ਭੈਣਾਂ ਜਾ ਨਹੀਂ ਸਕਦੇ, ਫਾਇਦਾ ਕੀ ਹੋਇਆ ਉਸ ਚੀਜ਼ ਦਾ? ਸੋ ਇਹ ਸੋਚ ਕੇ ਇੱਥੇ ਬੱਸ ਸਟੈਂਡ ਦਾ ਜਿਹੜਾ ਪਲਾਨ ਕੀਤਾ, ਤੇ ਇਹਦੇ ਵਿੱਚ ਵੀ ਜਿਹੜੀ ਗੱਲ ਮੈਂ ਕਹੀ ਕਿ ਕੰਮ ਉਹ ਹੋਣਾ ਚਾਹੀਦਾ, ਮੈਂ ਕਦੇ ਉਹ ਰਾਜਨੀਤੀ ਨਹੀਂ ਕਰਦਾ ਕਿ ਆਉਣ ਵਾਲੀਆਂ ਵੋਟਾਂ ਦੇ ਵਿੱਚ ਵੋਟਾਂ ਕਿਵੇਂ ਮਿਲਣੀਆਂ ਨੇ, ਨਾ, ਉਹ ਕੰਮ ਬਾਅਦ ਦੇ ਵਿੱਚ। ਤੁਸੀਂ ਆਉਣ ਵਾਲੇ ਤੀਹ, ਚਾਲੀ, ਪੰਜਾਹ ਸਾਲ ਦੀ ਦੀ ਪਲੈਨਿੰਗ ਕਰੋ। ਲੀਡਰ ਉਹੀ ਹੁੰਦਾ ਜਿਹੜੇ ਆਉਣ ਵਾਲੇ ਪੰਜਾਹ ਸਾਲ ਦਾ ਸੋਚੇ, ਤੇ ਜਦੋਂ ਤੁਸੀਂ ਕੰਮ ਕਰੋਗੇ ਲੋਕਾਂ ਨੇ ਸਾਥ ਆਪਣੇ ਆਪ ਹੀ ਦੇ ਦੇਣਾ ਹੈ। ਸੋ ਇਸ ਕਰਕੇ ਇਹ ਜਗ੍ਹਾ ਪਲਾਨ ਹੋਈ। ਔਰ ਇੱਥੇ ਵੀ ਮੁਸ਼ਕਲ ਇਹ ਸੀਗੀ ਕਿ ਇਹ ਮੁਸ਼ਕਲਾਂ ਕਈ ਸੀਗੀਆਂ। ਮੁਸ਼ਕਲ ਇਹ ਸੀ ਕਿ ਕਮੇਟੀ ਕੋਲ, ਮਿਊਨਿਸਪਲ ਕਮੇਟੀ ਕੋਲ ਆਪਦੀ ਜਗ੍ਹਾ ਨਹੀਂ ਸੀ। ਇਹ ਜਗ੍ਹਾ ਮੰਡੀ ਬੋਰਡ ਦੀ ਮਾਰਕੀਟ ਕਮੇਟੀ ਦੀ ਸੀਗੀ। ਸੋ ਮਾਰਕੀਟ ਕਮੇਟੀ ਤੋਂ, ਮੰਡੀ ਬੋਰਡ ਤੋਂ ਜਗ੍ਹਾ ਜਿਹੜੀ ਤਕਰੀਬਨ ਦੋ ਏਕੜ ਇਹ ਮਿਊਨਿਸਪਲ ਕਮੇਟੀ ਨੂੰ ਦਵਾਈ। ਮਿਊਨਿਸਪਲ ਕਮੇਟੀ ਕੋਲ ਬਣਾਉਣ ਜੋਗੇ ਪੈਸੇ ਨਹੀਂ ਸੀਗੇ, ਉਹ ਪੈਸਿਆਂ ਦਾ ਇੰਤਜ਼ਾਮ ਪੀਆਰਟੀਸੀ ਦੇ ਵਿੱਚੋਂ ਕੀਤਾ ਤੇ ਬਣਾ ਕੇ ਦਿੱਤਾ, ਬਣਵਾਇਆ ਪੀਡਬਲਯੂਡੀ ਤੋਂ ਔਰ ਦਿੱਤਾ ਮਿਊਨਿਸਪਲ ਕਮੇਟੀ ਨੂੰ। ਇਹ ਸਾਰਾ ਕੁਝ ਇਹ ਹੀਲਾ ਵਸੀਲਾ ਇਸ ਕਰਕੇ ਕਰਨਾ ਪਿਆ। ਔਰ ਜਿਹੜੀ ਜਗ੍ਹਾ ਵੀ ਦਿੱਤੀ ਹੈ, ਸਰਕਾਰ ਵੱਲੋਂ ਲੈ ਕੇ ਦਿੱਤੀ ਹੈ, ਉਹ ਸੱਠ ਸਾਲ ਦੇ ਲਈ ਫ੍ਰੀ ਆਫ ਕਾਸਟ ਹੈ। ਇੱਕ ਚੁਆਨੀ ਨਹੀਂ ਤੁਸੀਂ ਚੀਮੇ ਵਾਲਿਆਂ ਨੇ ਭਾਈ ਇਸ ਬੱਸ ਸਟੈਂਡ ਵਾਸਤੇ ਦੇਣੀ, ਇੱਕ ਚੁਆਨੀ ਵੀ। ਤੇ ਪੈਸੇ ਪੀਆਰਟੀਸੀ ਤੋਂ ਦੇ ਮਹਿਕਮੇ ਤੋਂ ਲਗਵਾਏ, ਪੀਡਬਲਯੂ ਤੇ ਬਣਵਾਇਆ, ਤੇ ਇਸ ਹਿਸਾਬ ਨਾਲ ਇਹ ਲੈ ਕੇ ਦਿੱਤਾ। ਇਹਦਾ ਕੰਟਰੋਲ ਹੈ ਜਿਹੜਾ, ਉਹਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਮਿਊਨਿਸਪਲ ਕਮੇਟੀ ਦੀ ਹੋਊਗੀ। ਤੇ ਇਸ ਹਿਸਾਬ ਨਾਲ ਇਸ ਇਸ ਲਈ ਇਹ ਸਾਰਾ ਕੁਝ ਕੀਤਾ ਤਾਂ ਕਿ ਜਿਹੜੀ ਤਕਰੀਬਨ ਨੌ ਸਾਢੇ ਨੌ ਲੱਖ ਰੁਪਏ ਦੀ, ਚਾਹੇ ਉਹ ਅੱਡਾ ਪਰਚੀ ਦੇ ਉੱਪਰੋਂ ਹੈ, ਚਾਹੇ ਦੁਕਾਨਾਂ ਛੇ ਦੁਕਾਨਾਂ ਜਿਹੜੀਆਂ ਬਣੀਆਂ ਨੇ ਉਹਨਾਂ ਤੋਂ ਗੱਲ ਕਰ ਲਈਏ, ਤੇ ਚਾਹੇ ਜੋ ਐਡਵਰਟਾਈਜ਼ਮੈਂਟ ਦੇ ਬੋਰਡ ਨੇ ਉਹਨਾਂ ਤੋਂ, ਜਿਹੜਾ ਤਕਰੀਬਨ ਨੌ ਲੱਖ ਰੁਪਏ ਦੀ ਕਮਾਈ ਹੈ ਜਿਹੜੀ, ਉਹ ਵੀਰਬਲ ਜੀ ਤੁਹਾਡੀ ਕਮੇਟੀ ਨੂੰ ਅੱਜ ਤੋਂ ਸ਼ੁਰੂ ਹੋ ਗਈ। ਤੁਹਾਡੀ ਕਮੇਟੀ ਨੂੰ ਇਹ ਬੱਸ ਸਟੈਂਡ ਦੋ ਪੈਸੇ ਦਿਆ ਕਰੂਗਾ, ਲਿਆ ਨਹੀਂ ਕਰੂਗਾ। ਸੋ ਐਂ ਜਮਾਂ ਚਮਕਦਾ ਚਾਹੀਦਾ ਮੈਨੂੰ ਬੱਸ ਸਟੈਂਡ ਹਮੇਸ਼ਾ। ਇਹਦੀ ਸਾਂਭ ਸੰਭਾਲ ਹੈ, ਇਹਦੀ ਸਾਫ਼ ਸਫਾਈ ਹੈ, ਉਹ ਇਹੋ ਜਿਹੀ ਹੋਵੇ ਕਿ ਦੂਰੋਂ ਦੂਰੋਂ ਲੋਕ ਇਸ ਬੱਸ ਸਟੈਂਡ ਨੂੰ ਦੇਖਣ ਆਉਣ। ਤੇ ਇਹਦੇ ਨਾਲ ਹੀ ਫਿਰ ਸਾਥੀਓ ਪਲਾਨ ਬਣਿਆ ਕਿ ਚੀਮਾ, ਕਿਉਂਕਿ ਮੇਰੇ ਵੀਰ ਗੋਲੂ ਹੋਣੀ ਕਿੱਥੇ ਨੇ, ਗੋਲੂ ਹੋਣੀ ਚੱਲ ਗਏ, ਤੇ ਸਪੋਰਟਸ ਦਾ ਅੱਡਾ ਰਿਹਾ, ਸਪੋਰਟਸ ਦੀ ਹੱਬ ਰਿਹਾ, ਤੇ ਇਸ ਹਿਸਾਬ ਨਾਲ ਪਲਾਨ ਕੀਤਾ ਕਿ ਫਰਸਟ ਫਲੋਰ ਦੇ ਉੱਪਰ ਇੰਡੋਰ ਸਪੋਰਟਸ ਕੰਪਲੈਕਸ ਹੈ ਜਿਹੜਾ ਉਹ ਬਣਾਇਆ ਜਾਵੇ। ਪੂਰੇ Punjab ਦੇ ਵਿੱਚ ਨਹੀਂ, ਮੈਨੂੰ ਇਹ ਦੱਸਦੇ ਹੋਏ ਤੁਹਾਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਤੇ ਤੁਸੀਂ ਵੀ ਹਿੱਕ ਠੋਕ ਕੇ ਕਹਿ ਸਕਦੇ ਹੋ, ਹਜੇ ਤੱਕ ਜੋ ਜਾਣਕਾਰੀ ਮਹਿਕਮੇ ਨੇ, ਸਰਕਾਰ ਨੇ ਇਕੱਠੀ ਕੀਤੀ ਹੈ, ਹਜੇ ਤੱਕ ਇਕੱਲੇ Punjab ਦੇ ਵਿੱਚ ਨਹੀਂ, ਪੂਰੇ ਮੁਲਕ ਦੇ ਵਿੱਚ ਇਹੋ ਜਿਹਾ ਕੋਈ ਬੱਸ ਸਟੈਂਡ ਨਹੀਂ ਹੈਗਾ ਜਿਹਦੇ ਅੰਦਰ ਉੱਪਰਲੇ ਪਾਸੇ ਸਪੋਰਟਸ ਕੰਪਲੈਕਸ ਹੋਵੇ। ਕੱਲਾ ਚੀਮਾ ਸੰਤ ਬਾਬਾ ਅਤਰ ਸਿੰਘ ਮਹਾਰਾਜ ਦੀ ਪਵਿੱਤਰ ਧਰਤੀ ਦਾ।
ਆ ਹੁਣ ਮੈਂ ਜਦੋਂ ਮਹਿਕਮੇ ਨੂੰ ਕਿਹਾ, ਮੈਂ ਕਿਹਾ ਵੀ ਇਹ ਤੋਂ ਪਹਿਲਾਂ ਇਸ ਮਾਡਲ ਦੇ ਉੱਪਰ ਤੁਸੀਂ ਬਣਾਏ ਨੇ ਕਿਤੇ? ਉਹ ਜਦੋਂ ਪਤਾ ਕਰਨ ਲੱਗੇ, ਉਹ ਕਹਿੰਦੇ ਜੀ ਹਜੇ ਤੱਕ ਤਾਂ ਨਹੀਂ ਕੋਈ ਬਣਿਆ ਹੈਗਾ ਪੂਰੇ ਇਕੱਲੇ Punjab ਦਾ ਕੀ, ਪੂਰੇ ਮੁਲਕ ਦੇ ਵਿੱਚ, ਪਰ ਇੰਡੀਅਨ ਰੇਲਵੇਜ਼, ਰੇਲਵੇ ਮਹਿਕਮਾ ਹਜੇ ਪਲੈਨਿੰਗ ਕਰ ਰਿਹਾ ਹੈ ਕਿ ਬੰਗਲੌਰ ਦੇ ਵਿੱਚ ਇੱਕ ਅੰਡਰਗਰਾਉਂਡ ਮੈਟਰੋ ਸਟੇਸ਼ਨ ਬਣਾਇਆ ਜਾਵੇ ਤੇ ਉਹਦੇ ਉੱਪਰ ਸਪੋਰਟਸ ਕੰਪਲੈਕਸ ਹੈ ਜਿਹੜਾ ਉਹ ਬਣਾਇਆ ਜਾਵੇ। ਮੈਂ ਉਹਨਾਂ ਨੂੰ ਕਹਿ ਕੇ ਕਹਿਣਾ ਬੰਗਲੌਰ ਵਾਲੇ ਨੂੰ, ਭਾਈ ਆ ਕੇ ਦੇਖ ਕੇ ਜਾਣਾ, ਸਾਡੇ ਵਾਲਾ ਮਾਡਲ ਦੇਖ ਜਾਓ ਜਿਹੜਾ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ ਪਵਿੱਤਰ ਧਰਤੀ ਤੇ ਅਸੀਂ ਬਣਾਤਾ। ਸੋ ਤੁਹਾਡਾ ਸਾਰਿਆਂ ਦਾ ਮੇਰੇ ਵੀਰੋ ਇੱਕ ਵਾਰ ਫੇਰ ਤੋਂ ਦਿਲ ਦੀਆਂ ਗਹਿਰਾਈਆਂ 'ਚੋਂ ਬਹੁਤ ਬਹੁਤ ਧੰਨਵਾਦ ਹੈ, ਤੁਹਾਨੂੰ ਮੁਬਾਰਕਾਂ ਨੇ ਕਿ ਇੱਕ ਇਹੋ ਜਿਹਾ ਇਹੋ ਜਿਹੀ ਜਗ੍ਹਾ, ਇਹੋ ਜਿਹਾ ਬੱਸ ਸਟੈਂਡ ਜਿਹਦੀ ਕਿ ਲੰਬਾ ਸਮਾਂ ਲੰਬਾ ਸਮਾਂ ਜਿਹਦੀ ਸਵਾਰੀਆਂ ਨੂੰ ਦਿੱਕਤ ਰਹਿੰਦੀ ਸੀ, ਪਰੇਸ਼ਾਨੀ ਰਹਿੰਦੀ ਸੀ, ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ ਸੀਗਾ ਤਾਂ ਕਿ ਮੇਨ ਰੋਡ ਦੇ ਉੱਪਰ ਕਿਸੇ ਨੂੰ ਕੋਈ ਸੱਟ ਫੇਟ ਨਾ ਲੱਗ ਜੇ। ਸੋ ਉਹ ਚੀਜ਼ ਤੋਂ ਸਾਰੇ ਦਾ ਅੱਜ ਛੁਟਕਾਰਾ ਜਿਹੜਾ ਆਪਣਾ ਉਹ ਆਪਾਂ ਨੂੰ ਮਿਲ ਚੁੱਕਿਆ। ਸੋ ਤੁਹਾਡਾ ਸਾਰਿਆਂ ਦਾ ਜਿੱਥੇ ਮੈਂ ਦੁਬਾਰਾ ਤੋਂ ਫਿਰ ਵੀ ਦੁਬਾਰਾ ਤੋਂ ਤੁਹਾਨੂੰ ਮੁਬਾਰਕਬਾਦ ਦਿੰਦਾ, ਧੰਨਵਾਦ ਕਰਦਾ, ਉੱਥੇ ਹੀ ਨਾਲ ਇੱਕ ਖੁਸ਼ਖਬਰੀ ਤੁਹਾਡੇ ਲਈ ਇਹ ਹੈ ਕਿ ਇਸ ਪਵਿੱਤਰ ਜਗ੍ਹਾ ਦੇ ਇਸ ਬੱਸ ਸਟੈਂਡ ਦਾ ਨਾਂ ਹੈ ਜਿਹੜਾ ਉਹ ਅੱਜ ਤੋਂ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ ਪਵਿੱਤਰ ਧਰਤੀ ਨੂੰ ਉਹਨਾਂ ਦੇ ਨਾਮ ਨੂੰ ਸਮਰਪਿਤ ਕਰਦੇ ਹਾਂ। ਇਹਦਾ ਨਾਮ ਅੱਜ ਤੋਂ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਬੱਸ ਸਟੈਂਡ ਚੀਮਾ, ਇਹ ਇਹਦੇ ਨਾਂ ਤੋਂ ਇਹ ਜਾਣਿਆ ਜਾਊਗਾ। ਤੇ ਜਿਹੜਾ ਪੀਡਬਲਯੂਡੀ ਵਾਲਿਆਂ ਨੂੰ ਕਹਿੰਦੇ ਆ ਜਿਹੜਾ ਇਹਦੇ ਕਾਰਵਾਈ ਹੈ ਉਹ ਕਰਾ ਲਈ ਜਾਵੇ ਤਾਂ ਕਿ ਤਾਂ ਕਿ ਆਪਾਂ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਨੂੰ ਇਹ ਸ਼ਰਧਾਂਜਲੀ ਆਪਾਂ ਅਰਪਣ ਕਰ ਸਕੀਏ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਦਿਲ ਦੀ ਗਹਿਰਾਈ ਚੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।